ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਪਿੰਡ ਹਰੀਨੋ ਆਏ ਸੀ ਬਾਈ ਕੋਲੇ। ਅੱਜ ਪਹਿਲੇ ਦਿਨ ਹੀ ਆਏ ਨੇ, ਫਾਰਮ ਕੀਤਾ ਬਾਈ ਨੇ ਨਵਾਂ। ਮੱਝਾਂ ਦਾ ਕੰਮ ਜ਼ਿਆਦਾ ਕੀਤਾ ਬਾਈ ਨੇ, ਚਾਰ ਪਸ਼ੂ ਖਰੀਦੇ ਨੇ। ਚਾਰੇ ਮੱਝਾਂ ਬਈ ਖਰੀਦੀਆਂ ਹੀ ਆ ਤੂੰ?
ਹਾਂਜੀ, ਚਾਰੇ ਮੱਝਾਂ ਬਾਈ।
ਹਾਂ ਹਾਂ ਹੈ।
ਹਾਂਜੀ।
ਕਿੰਨੇ ਪੈਸੇ ਲੱਗ ਗਏ ਇਹਨਾਂ ਦੇ ਬਾਈ?
ਲੱਗ ਗਿਆ ਸੀ ਬਾਈ 3.5 ਲੱਖ ਦੇ ਕਰੀਬ।
ਅੱਛਾ, ਸਾਰੀਆਂ ਮੱਝਾਂ ਦੇ ਹੈ। ਕਿੰਨਾ ਦੁੱਧ ਪਾਈ ਜਾਂਦਾ ਹੁਣ?
ਦੁੱਧ ਪਾਈ ਜਾਂਦੇ ਆ ਬਾਈ ਹੁਣ 50-55 ਲੀਟਰ।
ਇੱਕ ਨਾ ਯਾਰ ਮੈਨੂੰ ਮੈਸੇਜ ਵੀ ਆਇਆ ਸੀ ਇੱਕ ਬੰਦੇ ਦਾ, ਕਹਿੰਦਾ ਤੁਸੀਂ ਫੈਟ ਦੱਸਿਆ ਕਰੋ ਕੀ ਹੈ, ਕੀ ਫੈਟ ਆਉਂਦੀ ਹੈ ਤੇ ਕੀ ਰੇਟ ਪੈਂਦਾ ਦੁੱਧ ਤੇਰਾ?
ਫੈਂਟ ਬਈ ਮੱਝ ਦੀ ਤਾਂ 7 ਦੇ ਕਰੀਬ ਆਉਂਦੀ ਆ।
ਹਾਂ।
60 ਕੁ ਪੈ ਜਾਂਦਾ।
ਹਾਂ।
ਗਾਂ ਦੀ 4 4.5 ਆਉਂਦੀ ਆ।
4 4.5 ਠੀਕ ਹੈ, ਠੀਕ ਹੈ।
37 ਦੇ ਕਰੀਬ ਪੈ ਜਾਂਦਾ।
ਗਾਂ ਦੀ 37 38 ਦੇ ਕਰੀਬ ਫੈਟ ਆ, ਮੰਨ ਲਓ 4 ਦੇ ਕਰੀਬ ਆ ਕੇ 37 38 ਰੇਟ ਆਉਂਦਾ।
ਹਾਂਜੀ।
ਤੇ ਮੱਝ ਦੀ 7 ਦੇ ਕੀ ਰੇਟ ਪੈਂਦਾ?
60।
60 ਦੇ ਕਰੀਬ ਹੈ। ਠੀਕ ਆ। ਆਹ ਮੱਝ ਸੇਲ ਕਰਨੀ ਆ ਤੂੰ?
ਇਹ ਸੇਲ ਕਰਨੀ ਆ।
ਕਿੰਨਾ ਦੁੱਧ ਹੈ ਇਹ ਥੱਲੇ?
ਦੁੱਧ ਬਈ 6.5 ਕਿਲੋ।
6.5 ਕਿਲੋ ਦੋਵਾਂ ਟਾਈਮਾਂ ਦਾ?
ਦੋਨਾਂ ਟਾਈਮਾਂ ਦਾ।
ਗੱਭਣ ਹੈ ਕਿ ਨਹੀਂ?
ਗੱਭਣ ਆ ਬਈ, 3.25 ਮਹੀਨੇ ਦੀ ਚੈੱਕ।
ਅੱਛਾ, 3.25 ਮਹੀਨਿਆਂ ਦੀ ਗੱਭਣ, ਚੈੱਕ ਪਾਸ ਵੀ ਹੈ ਬਾਈ।
ਬੱਚਾ ਵੀ ਹੈ।
ਤੇ ਬੱਚਾ ਵੀ ਇਹਦਾ ਹੈਗਾ, ਤੁਹਾਨੂੰ ਦਿਖਾਉਣੇ ਆ। ਇਹ ਮੱਝ ਬਾਈ ਨੇ ਸੇਲ ਕਰਨੀ ਆ, ਕਿਉਂ ਬਾਈ ਕਹਿੰਦਾ ਵੀ ਤੋਕੜ ਵੇਚ ਦਿਆ ਕਰਾਂਗੇ ਸੱਜਰ ਲੈ ਕੇ, ਕਿਉਂ ਬਾਈ ਦਾ ਦੁੱਧ ਦਾ ਕੰਮ ਜ਼ਿਆਦੇ ਆ। ਇਹ ਮੱਝ ਸੇਲ ਆ ਜੀ, ਕਿਸੇ ਨੇ ਲੈਣੀ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ ਜੇ, ਮੈਂ ਨੰਬਰ ਤੁਹਾਨੂੰ ਦੇ ਦੂੰਗਾ। ਪਸ਼ੂ ਤੁਹਾਨੂੰ ਦਿਖਾਉਣੇ ਆ ਸਾਰੇ। ਆਹ ਮੱਝ ਕਿੰਨੇ ਦੀ ਲਈ ਸੀ?
ਇਹ ਬਈ 90,000 ਦੀ ਲਈ ਸੀ।
ਹੁਣ ਕਿੰਨਾ ਦੁੱਧ ਦੇਈ ਜਾਂਦੀ ਆ?
ਹੁਣ ਡਰਾਈ ਆ ਬਈ।
ਗੱਭਣ ਹੈ? ਗੱਭਣ ਆ ਨਾ?
ਗੱਭਣ।
ਕਿੰਨਾ ਚਿਰ ਰਹਿ ਗਿਆ ਇਹਦੇ 'ਚ?
ਇਹਦੇ 2 ਮਹੀਨੇ ਰਹਿ ਗਏ ਬਈ।
ਠੀਕ ਹੈ, ਇਹ ਤਾਂ ਘਰੇ ਰੱਖਣ ਵਾਲੀ ਆ।
ਇਹ ਘਰੇ ਰੱਖਣ ਵਾਲੀ।
ਆ ਵੀ?
ਇਹ ਵੀ ਘਰੇ ਰੱਖੀ ਬਈ।
ਅੱਛਾ, ਆ ਵੀ ਉਹ ਕੱਲੀ ਸੇਲ ਆ ਨਾ?
ਉਹ ਕੱਲੀ ਸੇਲ ਆ।
ਠੀਕ ਆ। ਆ ਨੀਲੀ?
ਇਹ ਨੀਲੀ ਰੰਗ।
ਇਹ ਘਰ ਦੀ ਆ?
ਇਹ ਘਰ ਦੀ ਆ ਬਈ। ਮੈਂ
ਕਿੰਨੀ ਉਮਰ ਹੈ ਇਹਦੀ?
ਉਮਰ ਇਹਦੀ ਸਾਲ ਕਾ ਬਈ।
ਅੱਛਾ, 1 ਸਾਲ ਦੀ ਹੈ। ਹੈਂ। ਪਤਾ ਕਿਸੇ ਟੀਕੇ ਦਾ?
ਬਈ ਆਪਣੀ ਤਾਂ ਮੈਂ ਮਗਰ ਹੀ ਆਈ ਸੀਗੀ।
ਵਾਈਟਨੈਸ ਥੋੜੀ ਜਿਹੀ ਓਵਰ ਆ, ਵੈਸੇ ਠੀਕ ਆ, ਓਵਰਆਲ ਚੰਗੀ ਆ ਝੋਟੀ, ਐਡੀ ਮਾੜੀ ਨਹੀਂ ਗੀ।
ਮੈਂ ਵੇਚਤੀ ਸੀ, ਦੂਜਾ ਸੂਆ ਸੀ।
ਅੱਛਾ ਅੱਛਾ।
ਇਹ ਕੱਟੀ ਲਾ ਲਈ ਸੀ।
ਠੀਕ ਹੈ, ਠੀਕ ਹੈ। ਇਹ ਮੱਝ ਬਈ?
ਇਹ ਬਈ ਹੁਣੇ ਲਈ ਆ।
ਅੱਛਾ, ਇਹ ਹੁਣੇ ਲਈ ਆ, ਹੈਂ।
2 ਕੁ ਦਿਨ ਹੀ ਹੋਏ।
ਅੱਛਾ, ਤਾਂ ਹੀ ਉਹ ਵੇਚਣੀ ਆ।
ਤਾਂ ਹੀ ਉਹ ਵੇਚਣੀ ਆ।
ਅੱਛਾ, ਤਾਂ ਹੀ ਵੇਚਣੀ, ਮਤਲਬ ਸੱਜਰ ਪਸ਼ੂ ਤੂੰ ਲੈ ਲਿਆ ਕਰੇਂਗਾ ਤੇ ਤੋਕੜ ਵੇਚ ਦਿਆ ਕਰੇਂਗਾ। ਵੀ ਚੱਲ ਆਪਣਾ ਕੰਮ ਹੀ ਦੁੱਧ ਤੇ, ਦੁੱਧ ਤੇ ਫਾਇਦਾ ਫਿਰ ਤੈਨੂੰ ਲੱਗਦਾ ਕਿ ਪਸ਼ੂ ਸਾਂਭ ਕੇ ਵੇਚਣ 'ਚ ਫਾਇਦਾ?
ਦੁੱਧ 'ਚ ਹੀ ਆ ਬਈ।
ਦੁੱਧ 'ਚ ਹੀ ਹੈ।
ਦੁੱਧ 'ਚ ਹੀ।
ਠੀਕ ਹੈ, ਠੀਕ ਹੈ। ਟੀਕੇ ਵੀ ਨਾਰਮਲੀ ਭਰਾਉਣਾ, ਨਹੀਂ ਚੰਗੇ ਭਰਾਉਂਦਾ?
ਟੀਕੇ ਤਾਂ ਬਈ ਨਾਰਮਲ ਹੀ ਭਰੇ ਆ ਤੇਰਾ।
ਵੀ ਪਸ਼ੂ ਗੱਭਣ ਹੋ ਜਾਂਦੇ ਆ ਚੱਲ ਇੱਕ ਵਾਰੀ।
ਗੱਭਣ ਹੋ ਜਾਂਦੇ ਆ।
ਉਹ ਆਪਾਂ ਤਾਂ ਪਹਿਲੀ ਵਾਰੀ ਵਾਹਣਾ, ਫਿਰ ਮੈਂ ਤਾਂ ਤੇਰੇ ਆਇਆ ਹੀ ਅੱਜ ਆਣਾ।
ਹੁਣ ਚੰਗੇ ਟੀਕੇ ਭਰਿਆ ਕਰਾਂਗੇ।
ਹਾਂ ਹਾਂ ਹਾਂ, ਹੁਣ ਤਾਂ ਚੰਗੇ ਭਰਿਆ। ਇਹ ਵੀ ਗੱਭਣ ਹੈ?
ਇਹ ਸੂਈ ਆ ਬਈ।
ਅੱਛਾ, ਉਹ ਗਾਂ ਸੂਈ ਆ, ਉਹ ਬਾਹਰ ਬੱਚਾ।
ਆਹ ਗੱਭਣ।
ਆਹ ਗੱਭਣ ਆ, ਠੀਕ ਹੈ। ਅੱਛਾ, ਇਹਨੇ 15 ਲਿੱਸੇ ਹੀ ਆ ਯਾਰ ਗਾਂ ਤੇਰੀ ਬਹੁਤ। ਤੈਨੂੰ ਮੈਂ ਚੱਲ ਸਪਲੀਮੈਂਟ ਦੱਸਦਾ ਇਹਦੇ ਵਾਸਤੇ।
ਮੇਨ ਨਾ ਬਈ ਇੱਕ ਬਾਈ ਦੀ ਗਾਂ ਤੇ ਜਿਹਦੇ ਤੇ ਆਏ ਸੀ ਆਪਾਂ, ਤੁਹਾਨੂੰ ਉਹਦੇ ਬਾਰੇ ਕਰਾਂਗੇ ਗੱਲ, ਤੇ ਤੁਸੀਂ ਇਹ ਜਾਣਕਾਰੀ ਗਾਂ ਅੱਗੇ ਯਾਰਾਂ ਦੋਸਤਾਂ ਨਾਲ ਵੀ ਸਾਂਝੀ ਕਰਿਓ ਜੇ। ਆਹ ਬਾਈ ਦੀ ਗਾਂ ਇਹ ਦੋ ਵਾਰੀ ਮੰਨ ਲਓ ਫਲ ਸੁੱਟ ਗਈ ਹੈ। ਫਲ ਸੁੱਟਣ ਦਾ ਮਤਲਬ ਇਹ ਹੈ ਵੀ ਇਹਦਾ ਬੱਚਾ ਪ੍ਰੋਪਰ ਤਿਆਰ ਨਹੀਂ ਹੁੰਦਾ ਹੈਗਾ ਜੀ। ਕਿੰਨੇ ਕਿੰਨੇ ਚਿਰ ਦਾ ਸਿੱਟਿਆ ਇਹਨੇ?
ਪਹਿਲਾਂ ਬਈ 4 ਮਹੀਨਿਆਂ ਦਾ ਸੁੱਟਿਆ, ਫਿਰ ਦੋਵਾਂ ਦਾ।
ਅੱਛਾ, ਫਿਰ ਦੋਵਾਂ ਦਾ। 4 ਮਹੀਨਿਆਂ ਤੇ ਬੱਚਾ ਜਮਾਂ ਹੀ ਛੋਟਾ ਜਿਹਾ ਸੀ, ਜਮਾਂ ਹੀ ਛੋਟਾ ਜਿਹਾ ਹੋਊਗਾ, ਮਹਿਸੂਸ ਹੀ ਨਹੀਂ ਹੁੰਦਾ ਹੋਣਾ ਨਾ।
ਆ ਚੂਹੇ ਕਿ ਜਿੱਡਾ ਸੀ ਬਈ, ਛੋਟਾ ਹੀ ਸੀ।
ਇਹ ਜਿਹੜੀ ਦਿੱਕਤ ਆਉਂਦੀ ਹੈ ਨਾ ਜੀ ਪਸ਼ੂਆਂ 'ਚ, ਦੇਖੋ ਹੁਣ ਗਾਂ ਸੂਈ ਵੀ ਹੈ ਪਹਿਲਾਂ, ਬਰੂਸੀਲੋਸਿਸ ਤਾਂ ਆਪਾਂ ਕਹਿ ਨਹੀਂ ਸਕਦੇ, ਬਰੂਸੀਲੋਸਿਸ ਵਾਲੇ ਜ਼ਿਆਦਾਤਰ ਜਿਹੜੇ ਚਾਂਸ ਹੁੰਦੇ ਆ ਉਹ 6 ਤੋਂ 9 ਮਹੀਨਿਆਂ ਦੇ ਵਿੱਚ ਆਉਂਦੇ ਆ ਮਗਰਲਿਆਂ 'ਚ। ਪਰ ਚਲੋ ਪਹਿਲਾਂ ਵੀ ਆ ਜਾਣ ਤਾਂ, ਪਰ ਇਹ ਪਸ਼ੂ ਦੋ ਤਿੰਨ ਵਾਰੀ ਗਾਂ ਸੂਈ ਆ, ਬਾਈਆਂ ਨੇ ਖਰੀਦੀ ਸੀ ਸੱਜਰ ਸੂਈ। ਜਿਹੜੀ ਇਹ ਦਿੱਕਤ ਆਉਂਦੀ ਹੈ ਨਾ, ਇਹਦੇ ਜਿਹੜਾ ਪ੍ਰੋਜੈਸਟਰੋਨ ਹਾਰਮੋਨ ਆ ਜੀ ਬੱਚੇਦਾਨੀ 'ਚੋਂ ਪ੍ਰੋਪਰ ਬਣਦਾ ਨਹੀਂਗਾ। ਜਿਹੜਾ ਬੱਚਾ ਖੜਾ ਹੁੰਦਾ, ਹਾਰਮੋਨ ਪ੍ਰੋਜੈਸਟਰੋਨ ਨਾਲ ਹੀ ਬੱਚਾ ਬੱਚੇਦਾਨੀ 'ਚ ਰਹਿੰਦਾ ਜੀ। ਜਿਹਨੂੰ ਆਪਾਂ ਜਿਵੇਂ ਤੁਸੀਂ ਠੰਡਾ ਟੀਕਾ ਲਾਉਣੇ ਆ ਕੋਈ, ਉਹ 'ਚ ਬਰਫ਼ ਨਹੀਂ ਹੁੰਦੀ ਗੀ। ਅੱਗੇ ਬਾਈ ਨੂੰ ਮੈਂ ਦੱਸਿਆ ਵੀ ਉਹ 'ਚ ਹਾਰਮੋਨ ਹੁੰਦਾ, ਉਹ 'ਚ ਹਾਈਡਰੋਪ੍ਰੋਜੈਸਟਰੋਨ ਹੁੰਦਾ, ਜਿਹੜਾ ਡਿਊਰਾਪ੍ਰੋਜਨ ਟੀਕਾ ਆਪਾਂ ਲਾਉਣੇ ਆ ਬੱਚਾ ਰੋਕਣ ਵਾਸਤੇ। ਉਹ ਲਾਉਣਾ ਵੀ ਜ਼ਿਆਦਾ ਮਾੜਾ ਹੁੰਦਾ ਜੀ। ਉਹ ਜਦੋਂ ਤੁਸੀਂ ਬਿਨਾਂ ਗੱਲ ਤੋਂ ਟੀਕਾ ਉਹ ਲਾਉਣੇ ਆ ਤਾਂ ਉਹ ਜਿਹੜਾ ਅੰਦਰਲਾ ਪ੍ਰੋਜੈਸਟਰੋਨ ਹੁੰਦਾ, ਨੈਚੁਰਲ ਪ੍ਰੋਜੈਸਟਰੋਨ ਜਿਹੜਾ ਪਸ਼ੂ ਦੇ ਅੰਦਰ ਬਣਦਾ, ਉਹਨੂੰ ਵੀ ਖਤਮ ਕਰ ਦਿੰਦਾ। ਹੋ ਸਕਦਾ ਇਹਦੇ ਪਿਛਲੇ ਸੂਏ ਗਾਂ ਦੇ ਜ਼ਿਆਦਾ ਟੀਕੇ ਉਹ ਲੱਗੇ ਹੋਣ, ਇਹ ਦਿੱਕਤ ਵੀ ਹੋ ਸਕਦੀ ਹੈ। ਤੇ ਜੇ ਕਿਸੇ ਦਾ ਪਸ਼ੂ ਇਹ ਕਰ ਰਿਹਾ ਜੀ ਤਾਂ ਦੋ ਹੀਟਾਂ ਘੱਟੋ ਘੱਟ ਉਹਦੀਆਂ ਛਡਾਓ ਦਵਾਈ ਦੂਈ ਭਰਾ ਕੇ, ਠੀਕ ਹੈ, ਤੇ ਉਹਨੂੰ ਪਾਊਡਰ ਦਿਓ, ਸਪਲੀਮੈਂਟ ਵਧੀਆ ਪਾਓ ਤੇ ਪ੍ਰੋਜੈਸਟਰੋਨ ਹੋਵੇ ਜਿਹੜੇ ਪਾਊਡਰ 'ਚ, ਜਿਵੇਂ ਬਹੁਤ ਪਾਊਡਰ ਆਉਂਦੇ ਆ ਗੈਸਟਾਪ੍ਰੋਜਨ ਵਗੈਰਾ ਜਾਂ ਪ੍ਰੈਗਸਟੇ ਗੋਲਡ, ਬਹੁਤ ਚੰਗੀ ਵਧੀਆ ਵਧੀਆ ਕੁਆਲਿਟੀ ਦੇ ਜਿਹੜੇ ਪਾਊਡਰ ਆਉਂਦੇ ਆ ਜੀ, ਚੰਗੀ ਕੰਪਨੀ ਦਾ ਪਾਊਡਰ ਦਿਓ, ਠੀਕ ਹੈ। ਟੀਕਾ ਭਰਾਉਣ ਤੋਂ ਬਾਅਦ ਵੀ ਤੁਸੀਂ ਹਰ ਮਹੀਨੇ ਡਿਊਰਾਪ੍ਰੋਜਨ ਨਾ ਲਾਓ ਤੇ ਹਰ ਮਹੀਨੇ ਤੁਸੀਂ ਇਹ ਪਾਊਡਰ ਹੀ ਦਿਓ। ਜਿਵੇਂ ਹੁਣ ਮਹੀਨੇ ਦੀ ਗਾਂ ਇਹ ਗੱਭਣ, ਜਦੋਂ ਮਹੀਨਾ ਹੋ ਗਿਆ, ਰਹਿ ਤਾਂ ਇੱਕੇ ਟੀਕੇ ਤੇ ਜਾਂਦੀ ਹੈ।
ਰਹਿ ਇੱਕੇ ਤੇ ਜਾਂਦੀ ਹੈ ਬਈ।
ਰਹਿ ਇੱਕੇ ਤੇ ਜਾਂਦੀ ਹੈ ਨਾ।
ਪਹਿਲੇ ਟੀਕੇ ਤੇ ਰਹਿ ਜੂ।
ਹਾਂ, ਜਦੋਂ ਮਹੀਨਾ ਹੋ ਜਾਂਦਾ ਜੀ ਇਹੋ ਜਿਹੇ ਪਸ਼ੂ ਨੂੰ ਤਾਂ ਤੁਸੀਂ ਨਾਲ ਇਹੀ ਗੈਸਟਾਪ੍ਰੋਜਨ ਵਗੈਰਾ ਪਾਊਡਰ ਸ਼ੁਰੂ ਕਰ ਦਿਓ ਬਈ ਮਹੀਨੇ 'ਚ 10 ਦਿਨ ਪਾਊਡਰ ਤੁਸੀਂ ਜ਼ਰੂਰ ਦਿਓ, ਕਿਉਂ ਇਹ 'ਚ ਨੈਚੁਰਲ ਪ੍ਰੋਜੈਸਟਰੋਨ ਹੁੰਦਾ, ਉਹ ਬੱਚੇਦਾਨੀ ਜਿਹੜਾ ਚਾਹੀਦਾ ਹੁੰਦਾ ਪਸ਼ੂ ਨੂੰ, ਹੈ ਨਾ। ਹਾਈਡਰੋਪ੍ਰੋਜੈਸਟਰੋਨ ਤਾਂ ਆਪਾਂ ਬਹੁਤ ਕ੍ਰਿਟੀਕਲ ਕੇਸ 'ਚ ਲਾਉਣੇ ਆ। ਹਾਂ, ਡਿਊਰਾਪ੍ਰੋਜਨ ਟੀਕਾ ਵੀ ਲਾਓ, ਪਰ ਉਹ ਉਦੋਂ ਲਾਓ ਜਦੋਂ ਪਸ਼ੂ ਬਹੁਤ ਜ਼ਿਆਦਾ, ਉਦੋਂ ਉਹਨੂੰ ਲੋੜ ਆ, ਹੈ ਨਾ, ਉਦੋਂ ਉਹ ਨੈਚੁਰਲ ਪ੍ਰੋਜੈਸਟਰੋਨ ਨਹੀਂ ਕੰਮ ਕਰਦਾ। ਜਿਵੇਂ ਪਸ਼ੂ ਰਿੰਗਦਾ, ਵਾਰੀ ਵਾਰੀ ਬਾਥਰੂਮ ਕਰਦਾ, ਉਦੋਂ ਤੁਸੀਂ ਲਾ ਸਕਦੇ ਆ। ਪਰ ਜਦੋਂ ਜਾਲਾ ਆ ਗਿਆ ਤੇ ਬਲੱਡ ਆ ਗਿਆ, ਉਦੋਂ ਡਿਊਰਾਪ੍ਰੋਜਨ ਦਾ ਵੀ ਕੋਈ ਫਾਇਦਾ ਨਹੀਂ ਗਾ ਜੀ। ਉਹਨੇ ਬੱਚਾ ਹਿੱਲ ਗਿਆ, ਫਲ ਸਿੱਟਣਾ ਹੀ ਸਿੱਟਣਾ, ਕਿਉਂ ਜਦੋਂ ਬਲੱਡ ਆ ਗਿਆ ਤਾਂ ਸਮਝ ਲਓ ਬੱਚੇ ਦਾ ਜਿਹੜਾ ਸੰਪਰਕ ਆ ਉਹ ਨਾੜੀਆਂ ਨਾਲ ਟੁੱਟ ਗਿਆ। ਉਦੋਂ ਪਸ਼ੂ ਨੇ ਨਹੀਂ ਫਲ ਰੱਖਣਾ ਗਾ, ਜਿੰਨਾ ਮਰਜ਼ੀ ਤੁਸੀਂ ਭਲਾ ਦੋ ਜੋੜ ਕੇ ਟੀਕੇ ਲਾ ਦਿਓ ਡਿਊਰਾਪ੍ਰੋਜਨ ਦੇ। ਇਹ ਚੀਜ਼ ਦਾ ਖਾਸ ਕਰ ਧਿਆਨ ਰੱਖਿਆ ਕਰੋ ਜੀ। ਕਈ ਵਾਰੀ ਤੁਸੀਂ 7 ਮਹੀਨਿਆਂ ਤੇ ਉਹ ਟੀਕਾ ਲੱਗ ਜੇ ਡਿਊਰਾਪ੍ਰੋਜਨ, ਹੈ ਨਾ, 7-8 ਮਹੀਨਿਆਂ ਤੇ ਤੁਸੀਂ ਬਿਨਾਂ ਚੈੱਕ ਕਰਾਏ ਤੋਂ ਜਾਂ ਬਲੱਡ, ਕਈ ਵਾਰੀ ਬੱਚਾ ਸੁੱਕ ਵੀ ਜਾਂਦਾ ਅੰਦਰ, ਠੀਕ ਹੈ, ਤੇ ਤੁਹਾਨੂੰ ਇਹ ਲੱਗੂਗਾ ਵੀ ਫਲ ਨਹੀਂ ਸਿੱਟਿਆ ਤੇ ਪਰ ਉਹ ਬੱਚਾ ਪ੍ਰੋਪਰ ਸਹੀ ਨਹੀਂ ਆਉਣਾ ਗਾ। ਜਦੋਂ ਪਸ਼ੂ ਦੇ ਡਿਊਰਾਪ੍ਰੋਜਨ ਲੱਗ ਗਿਆ ਤੇ ਬੱਚਾ ਰੁਕ ਜ਼ਰੂਰ ਜਾਊਗਾ, ਤੁਹਾਨੂੰ ਲੱਗੂਗਾ ਵੀ ਯਾਰ ਗਾਂ ਨੇ ਫਲ ਨਹੀਂ ਸਿੱਟਿਆ ਤੇ ਪਰ ਉਹਨੇ ਦੁੱਧ ਨਹੀਂ ਲਾਉਣਾ ਜੀ। ਇਹ ਮੇਰੇ ਨਾਲ ਇਹ ਹੋਈ ਆ।
ਇੱਕ ਫਾਰਮ ਵਾਲੇ ਬੰਦੇ ਨੇ ਲਾਇਆ ਸੀਗਾ ਤੇ ਉਹ ਵਹਿੜ ਅਸੀਂ ਬਾਅਦ 'ਚ ਚੈੱਕ ਕੀਤੀ ਤੇ ਉਹ ਖਾਲੀ ਸੀਗੀ, ਠੀਕ ਆ। ਉਹਨੇ ਬਲੱਡ ਆਇਆ ਸੀ, ਮੈਂ ਉਹਨੂੰ ਰੋਕਿਆ ਵੀ ਸੀ, ਮੈਂ ਕਿਹਾ ਬਾਈ ਤੂੰ ਨਾ ਲਾਈ, ਕੋਈ ਫਾਇਦਾ ਨਹੀਂ, ਪਰ ਉਹਨੇ ਲਾਤਾ ਸੀ। 7 ਮਹੀਨਿਆਂ ਤੇ ਵਹਿੜ ਬਾਈ ਨੇ ਦੁਬਾਰਾ ਚੈੱਕ ਕਰਾਈ, ਉਦੋਂ ਖਾਲੀ ਸੀਗੀ ਉਹ, ਬੱਚਾ ਉਹਦਾ ਸੁੱਕ ਗਿਆ ਸੀਗਾ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਜਿਹੜੇ ਆ ਪਸ਼ੂ ਫਲ ਸਿੱਟਦੇ ਆ, ਇਹਦੇ ਵਾਸਤੇ ਤੁਹਾਨੂੰ ਦੱਸਤਾ ਵੀ ਗੈਸਟਾਪ੍ਰੋਜਨ ਪਾਊਡਰ ਅੱਧਾ ਕਿਲੋ ਪਾਊਡਰ ਹਰ ਮਹੀਨੇ ਤੁਸੀਂ ਇਹਨੂੰ ਖਵਾਉਣਾ, 2 ਹੀਟਾਂ ਘੱਟੋ ਘੱਟ ਛਡਾਉਣੀਆਂ ਇਹ ਪਸ਼ੂ ਦੀਆਂ, ਠੀਕ ਹੈ। ਪੂਰਾ ਸਪਲੀਮੈਂਟ ਦੇ ਕੇ ਇਹਨੂੰ ਬਾਈ ਨੂੰ ਇਹ ਵੈੜ 'ਤੇ ਹੀ ਆਪਾਂ ਨੂੰ ਬਾਈ ਨੇ ਸੱਦਿਆ ਸਪੈਸ਼ਲ, ਕਿਉਂ ਪਸ਼ੂ ਬਾਈ ਦੇ ਸਕਸੈਸ ਆ, ਵਧੀਆ ਰਹੀ ਜਾਂਦੇ ਆ, ਵਧੀਆ ਡਾਕਟਰ ਹੀ ਆਉਂਦਾ ਕੋਈ। ਤੇ ਇਹ ਥੋੜ੍ਹਾ ਜਿਹਾ ਕ੍ਰਿਟੀਕਲ ਕੇਸ ਸੀਗਾ, ਬਾਈ ਕਹਿੰਦਾ ਵੀ ਯਾਰ ਸਿਰੇ ਨਹੀਂ ਚੜ੍ਹਦੀ ਗੀ, ਤੇ ਬਾਈ ਨੂੰ ਦੱਸਿਆ ਵੀ ਇਹ ਕਾਰਨ ਕਰਕੇ ਵੈੜ ਸਿਰੇ ਨਹੀਂ ਇਹਦੀ ਜਾਂਦੀ ਗੀ, ਕਿਉਂ ਬੱਚਾ ਪ੍ਰੋਪਰ ਬਣਾਊਗਾ ਹੀ ਪਸ਼ੂ ਉਹੋ ਜੀ, ਜਦੋਂ ਪ੍ਰੋਪਰ ਬੱਚਾ ਬਣੂਗਾ ਤਾਂ ਰੱਖੂਗਾ, ਹਨਾ। ਇਹ ਤਾਂ ਹੁਣ ਬੱਚਾ ਪੂਰਾ ਬਣਦਾ ਹੀ ਨਹੀਂ, ਹਨਾ।
ਇਹ ਤਾਂ ਬਣਦਾ ਨਹੀਂ ਬਈ ਬੱਚਾ।
ਹਾਂ, ਜਿਵੇਂ 4 ਮਹੀਨਿਆਂ ਤੇ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਚੈੱਕ ਪਾਸ 'ਚ ਵੀ ਗਾਂ ਉਵੇਂ ਆਉਂਦੀ ਨਹੀਂ ਹੁੰਦੀ ਗੀ।
ਆਉਂਦੀ ਨਹੀਂ, ਦੋ ਵਾਰੀ ਕੀਤੀ ਸੀ ਚੈੱਕ।
ਦੋ ਵਾਰੀ ਚੈੱਕ ਕੀਤੀ, ਉਹ ਸਮਝ ਨਹੀਂ ਆਈ ਹੋਣੀ ਯਾਰ, ਐਂ ਲੱਗਦਾ ਸੀਗਾ ਵੀ ਯਾਰ ਹਜੇ ਗੱਭਣ ਨਹੀਂ ਗੀ, ਹਨਾ।
ਸਮਝ ਨਹੀਂ ਆਈ। ਗੱਭਣ ਨਹੀਂ, ਸ਼ੱਕ 'ਚ ਸੀ।
ਹਾਂ, ਸ਼ੱਕ 'ਚ ਸੀਗੀ। ਹਾਂ, ਉਹ ਫਿਰ ਤਾਂ ਹੀ ਨਹੀਂ ਨਾ, ਜਦੋਂ ਬੱਚਾ ਪੂਰਾ ਪ੍ਰੋਪਰ ਬਣਦਾ ਨਹੀਂਗਾ, ਇਹ ਤਾਂ ਦਿੱਕਤ ਆਉਂਦੀ ਆ। ਬਸ ਵੀਡੀਓ ਨੂੰ ਕਰਿਆ ਕਰੋ ਜੀ ਸ਼ੇਅਰ ਵੱਧ ਤੋਂ ਵੱਧ, ਤਾਂ ਜੋ ਹਰੇਕ ਨੂੰ ਨਾ ਇਹ ਚੀਜ਼ਾਂ ਦਾ ਪਤਾ ਲੱਗ ਸਕੇ। ਤੇ ਕਈ ਵਾਰੀ ਕਈ ਬੰਦੇ ਮਿਸਗਾਈਡ ਹੋਏ ਹੁੰਦੇ ਆ ਤੇ ਬੰਦਾ ਐਵੇਂ ਟੀਕੇ ਭਰਾਈ ਜਾਂਦਾ ਜਾਂ ਆਪਾਂ ਠੰਡੇ ਟੀਕੇ ਲਵਾਈ ਜਾਂਦੇ, ਉਹਦੇ ਨਾਲ ਇਹ ਚੀਜ਼ ਦਾ ਹੱਲ ਨਹੀਂ ਹੁੰਦਾ ਗਾ ਜੀ। 2 ਹੀਟਾਂ ਛੁਡਾ ਕੇ ਪ੍ਰੋਪਰ ਸਪਲੀਮੈਂਟ ਦੇ ਕੇ ਪਸ਼ੂ ਨੂੰ, ਇਹ ਪਸ਼ੂ ਤੁਹਾਡੇ ਸਾਹਮਣੇ ਤੁਹਾਨੂੰ 3 ਮਹੀਨਿਆਂ ਤੇ ਚੈੱਕ ਕਰਕੇ ਦਿਖਾਵਾਂਗੇ ਜੀ। ਰੱਬ ਸੁੱਖ ਰੱਖੇ। ਬਾਈ ਨੂੰ ਕਿਹਾ ਵੀ ਇਹ ਗੱਭਣ ਹੋ ਜਾਊਗੀ, ਕੋਈ ਟੈਨਸ਼ਨ ਨਹੀਂ ਤੇ ਰਹੂਗੀ ਵੀ, ਠੀਕ ਹੈ। ਰਹਿ ਤਾਂ ਚਲੋ ਇੱਕੇ ਟੀਕੇ ਤੇ ਜਾਂਦੀ ਹੈ, ਪਰ ਬੱਚਾ ਰੱਖੂਗੀ, ਸੂਊਗੀ ਗਾਂ ਜੀ। ਧੰਨਵਾਦ ਜੀ। ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਆਪਣੇ ਨੂੰ ਹੋਰ ਵੀਡੀਓ ਦੇਖਣ ਵਾਸਤੇ। ਧੰਨਵਾਦ ਜੀ।